ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਭਾਈ ਲੱਧੂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਸਾਲ ਸਿੰਘ ਉਹਨਾਂ ਦੇ ਦੋਸਤੋ ਫਾਰਮ ਤੇ ਆਏ ਆ। ਪਹਿਲਾਂ ਵੀ ਵੀਰ ਰਸਾਲ ਸਿੰਘ ਉਹਨਾਂ ਦੇ ਘਰੋਂ ਦੋਸਤੋ ਆਪਾਂ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਇੱਕ ਦੁੱਧ ਬਾਦ ਨੂੰ ਖਾਸ ਤੌਰ ਤੇ ਵੀਰ ਉਹਨਾਂ ਨੇ ਕਾਫੀ ਵੱਡੀ ਗਿਣਤੀ ਦੇ ਵਿੱਚ ਪਸ਼ੂ ਘਰੇ ਵੀ ਰੱਖੇ ਆ ਤੇ ਮੱਝਾਂ ਅਕਸਰ ਜਿਹੜੀਆਂ ਘਰੋਂ ਵੀ ਸੇਲ ਕਰਦੇ ਰਹਿੰਦੇ ਆ। ਪਿੱਛੇ ਜੇ ਆਪਾਂ ਤਕਰੀਬਨ ਕੋਈ ਪੱਚੀ ਕੁ ਦਿਨ ਚਾਹੇ ਮਹੀਨਾ ਕੁ ਹੋ ਗਿਆ, ਤਕਰੀਬਨ ਦੋ ਮੱਝਾਂ ਦਿਖਾਈਆਂ ਸੀ। ਸੋ ਚੰਗੇ ਮਿਲਕ ਰਿਕਾਰਡ ਵਾਲੀਆਂ ਸੀ ਦੋਨੋਂ ਮੱਝਾਂ, ਕੋਈ ਅਠਾਰਾਂ ਵੀਹ ਵੀਹ ਸਿਰੀਆਂ ਸੀਗੀਆਂ। ਸੋ ਅੱਜ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ, ਇੱਕ ਬਹੁਤ ਵਧੀਆ ਤੁਹਾਨੂੰ ਵੱਡੇ ਢਾਂਚੇ ਦੇ ਵਿੱਚ ਇੱਕ ਮੱਝ ਦਿਖਾਵਾਂਗੇ। ਸੋ ਪਲੀ ਪਲੀਤੀ ਆ, ਫੁੱਲ ਵਜਨ ਲੋਡ ਵਾਲੀ ਮੱਝ ਆ। ਸੋ ਵੀਰ ਉਹਨਾਂ ਨੇ ਤੋਕੜ ਗੱਭਣੀ ਪਰਚੇਜ ਕੀਤੀ ਸੀਗੀ, ਹੁਣ ਪੂਰੀ ਤਿਆਰੀ ਤੇ ਆ, ਹਜੇ ਵੀ ਸਮਾਂ ਲੈਂਦੀ ਆ। ਬਾਕੀ ਪੂਰੀ ਡਿਟੇਲ 'ਚ ਆਪਾਂ ਚੱਲਾਂਗੇ। ਸੋ ਭਾਈ ਲੱਧੂ ਜੇਕਰ ਮੇਰਾ ਭਰਾ ਕੋਈ ਵੀ ਵਿਜ਼ਿਟ ਕਰੂਗਾ, ਠੀਕ ਆ ਜੀ, ਬਿਲਕੁਲ ਇੱਧਰ ਅਲਗੋਂ ਕੋਠੀ ਨਜ਼ਦੀਕ ਪਿੰਡ ਪੂਨੀਆ ਬਿਲਕੁਲ ਲਾਗੇ ਆ, ਠੀਕ ਆ ਜੀ। ਕਲਸੀਆਂ, ਮੱਖੀ ਇਹ ਪਿੰਡ ਨੇੜੇ ਨੇੜੇ ਆ, ਠੀਕ ਆ ਜੀ। ਸੋ ਭਿੱਖੀਵਿੰਡ ਤੋਂ ਵੀ ਕੋਈ ਅੱਠ ਦਸ ਕਿਲੋਮੀਟਰ ਦੀ ਸਾਰੀ ਦੂਰੀ ਆ। ਇੱਧਰ ਹਰੀਕਾ ਪੱਤਨ ਦੀ ਗੱਲ ਕਰੀਏ ਤੇ ਕੋਈ ਅਠਾਈ ਤੀਹ ਕਿਲੋਮੀਟਰ ਦੀ ਦੂਰੀ ਤੇ ਆ। ਸੋ ਬਾਕੀ ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਵੇਖਿਆ ਜੇ। ਸੋ ਜਿਹੜੇ ਫਾਰਮਰ ਭਰਾ ਨੂੰ ਇਹ ਮੱਝ ਪਸੰਦ ਆਊਗੀ, ਇੱਥੇ ਆਣ ਕੇ ਆਪਣੀ ਬਿਲਕੁਲ ਤਿੱਪ ਕੇ ਭਰਾ ਕੇ ਤੁਸੀਂ ਤਸੱਲੀ ਕਰ ਲਿਆ ਜੇ। ਗੱਬਣ ਮੱਝ ਆ। ਸੋ ਤਰੀਕ ਅੱਜ ਉਨੱਤੀ ਅਕਤੂਬਰ ਤੇ ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਰਸਾਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਿੰਘ, ਸਤਿ ਸ੍ਰੀ ਅਕਾਲ।
ਹੋਰ ਭਾਜੀ ਕਾਇਮ ਸਿਹਤਾਂ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਮਾਲਕ ਦਾ ਭਾਜੀ। ਤੇ ਵੀਰ ਅਕਸਰ ਜਦੋਂ ਆਪਾਂ ਬਿਲਕੁਲ ਤੁਹਾਡੇ ਫਾਰਮ ਤੇ ਆਉਣੇ ਆ ਤੇ ਮਾਲ ਚਲੋ ਮਾਲਕ ਦੀ ਕਿਰਪਾ ਰਹੀ ਹੈ ਵੀ ਸਟਾਰਟਿੰਗ ਤੋਂ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਆਪਾਂ ਨੂੰ ਦਿਖਾਈ ਦਿੰਦਾ ਹਨਾ।
ਹਾਂਜੀ ਹਾਂਜੀ, ਬਹੁਤ ਮਜ਼ਾ ਜੀ।
ਮੱਝਾਂ ਤਕਰੀਬਨ ਚਲੋ ਪਿਛਲੀ ਵਾਰ ਵੀ ਆਪਾਂ ਜ਼ਿਕਰ ਕੀਤਾ ਵੀ ਅਠਾਰਾਂ ਵੀਹ ਵੀਹ ਸਿਰੀਆਂ ਮੱਝਾਂ ਆਪਣੇ ਕੋਲ ਅਕਸਰ ਹੈਗੀਆਂ ਨੇ।
ਹਾਂਜੀ
ਅੱਛਾ ਵੀਰ ਰਸਾਲ ਸਿੰਘ ਜੀ, ਇੱਕ ਤਕਰੀਬਨ ਮਹੀਨਾ ਕੀ ਹੋ ਗਿਆ ਆਪਾਂ ਨੂੰ ਵੀਡੀਓ ਪਾਈ ਨੂੰ ਸ਼ਾਇਦ
ਹਾਂਜੀ, ਕੋਈ ਮਹੀਨੇ ਤੋਂ ਘੱਟ ਹੀ ਹੋਣਾ ਜੀ, ਮਹੀਨਾ ਹੀ ਜਾਣੀ ਹੋਣਾ।
ਅੰਦਰ ਬਾਰੀ ਆ ਹਨਾ।
ਹਾਂਜੀ, ਅੰਦਰ ਬਾਹਰ ਹੀ ਆ ਦੋ।
ਦੋ ਮੱਝਾਂ ਪਾਈਆਂ ਸੀ ਆਪਾਂ, ਹਾਂ ਇੱਕ ਤਾਂ ਸੂਈ ਸੀ, ਇੱਕ ਗੱਭਣ ਉਹ ਵੀ ਸੂਪੀ ਸੀ।
ਹਾਂਜੀ, ਉਧਰ ਹੀ ਸੇਲ ਹੋ ਗਈਆਂ ਸੀ। ਜਿੱਧਰ ਦੂਜੀ ਸੂਪੀ ਸੀ ਉਧਰ, ਜਿੱਦਣ ਆਪਾਂ ਵੀਡੀਓ ਪਾਈ ਉਹ ਦੂਸਰੇ ਦਿਨ ਸੂਪੀ ਤੇ ਦੂਸਰੇ ਦਿਨ ਹੀ ਦੋਵੇਂ ਸੇਲ ਹੋ ਗਈਆਂ।
ਠੀਕ ਹੈ ਜੀ। ਹਾਂ ਬਾਕੀ ਮੱਝਾਂ ਜ਼ਬਰਦਸਤ ਸੀ, ਪੂਰੀਆਂ ਵੱਡੀਆਂ ਸੀ।
ਹਾਂਜੀ ਹਾਂਜੀ, ਉਹ ਵੀ ਅਠਾਰਾਂ ਅਠਾਰਾਂ ਉੱਨੀ ਉੱਨੀ ਲੀਟਰ ਵਾਲੀਆਂ ਮੱਝਾਂ ਸੀ ਜੀ।
ਹੂੰ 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 ਆਪਣੇ ਨਾਰਮਲ ਘਰੇਲੂ ਘਰ ਵਾਲੇ ਵੀਰ ਪੰਜਾਬ 'ਚ ਗਈਆਂ ਜਾਂ ਪੰਜਾਬ ਤੋਂ ਆਊਟ ਆਫ ਸਟੇਟ ਗਈਆਂ ਜੀ?
ਹਾਂਜੀ, ਵਧੀਆ ਮੱਝਾਂ ਚੰਗੀਆਂ ਆਪਣੇ ਲਾਗੇ ਗਈਆਂ, ਇੱਕ ਤਾਂ ਬਰਨਾਲੇ ਗਈ ਜੀ ਤੇ ਇੱਕ ਗੋਲਵੜ ਦੇ ਨਾਲ ਹੀ ਪਿੰਡ ਹੈ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ।
ਠੀਕ ਹੈ ਜੀ। ਤਰਨ ਤਾਰਨ ਸਾਹਿਬ ਬਿਲਕੁਲ ਬਿਲਕੁਲ।
ਹਾਂਜੀ, ਗੋਲਵੜ ਆਪ।
ਦੋਨੋਂ ਮੱਝਾਂ ਆਪਣੇ ਆਪਣੇ ਇਧਰ ਆਪਣੇ ਮਾਝਾ ਬੈਲਟ 'ਚ ਸੇਲ ਹੋ ਗਈਆਂ।
ਹਾਂਜੀ, ਇੱਥੇ ਸੇਲ ਹੋ ਗਈ ਜੀ।
ਸੋ ਇਹ ਇੱਕ ਜਿਹੜੀ ਦੋਸਤੋ ਅੱਜ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ, ਉਹਨਾਂ ਮੱਝਾਂ ਨਾਲੋਂ ਵੀ ਡਬਲ ਆ। ਬਾਕੀ ਜੇਕਰ ਬਾਡੀ ਢਾਂਚੇ ਦੀ ਗੱਲ ਕਰੀਏ, ਉਹਨਾਂ ਮੱਝਾਂ ਨਾਲੋਂ ਵੀ ਡਬਲ ਆ। ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਤੁਹਾਨੂੰ ਦਿਖਾਈ ਦਊਗੀ। ਹਜੇ ਨਰਮਾ ਥੋੜੇ ਕੁ ਦਿਨ ਥੋੜਾ ਚੱਜ ਚੇਤਾ ਸੀ, ਪਹਿਲਾਂ ਵੀ ਗੱਲਬਾਤ ਕਰਦੇ ਪਏ ਸੀ ਵੀ ਹਜੇ ਕੋਈ ਲੱਗਦਾ ਨਹੀਂ ਪਿਆ ਵੀ ਇਹ ਸੂਣ ਦੀ ਮਤਲਬ ਹਜੇ ਕੋਈ ਦੋ ਤਿੰਨ ਦਿਨਾਂ 'ਚ ਤਿਆਰੀ ਫੜ ਲਊਗੀ, ਸਮਾਂ ਲੈ ਜਾਊਗੀ। ਅੱਛਾ ਵੀਰ, ਇਹ ਆਪਾਂ ਮਤਲਬ ਇਸ ਮੱਝ ਦੀ ਡਿਟੇਲ ਸਾਂਝੀ ਕਰੀਏ ਆਪਣੇ ਭਰਾਵਾਂ ਨਾਲ।
ਇਹ ਆਪਣੇ ਕੋਲ ਮਤਲਬ ਆਪਣੇ ਘਰ ਦੀ ਮੱਝ ਆ ਕਿ ਆਪਾਂ ਇਸੇ ਤਰ੍ਹਾਂ ਲੈ ਕੇ ਆਂਦੀ ਆ ਕਿਤੋਂ?
ਨਹੀਂ, ਆਪਾਂ ਉਧਰੋਂ ਲਿਆਂਦੀ ਸੀ, ਸਾ- ਜੀ- ਜੀਂਦ ਜ਼ਿਲ੍ਹੇ ਤੋਂ ਲਿਆਂਦੀਆਂ ਸੀ ਇਹ ਚਾਰ ਮੱਝਾਂ।
ਠੀਕ ਹੈ ਜੀ।
ਇਹ ਉਦੋਂ ਤੋਕੜ ਗੱਭਣ ਸੀ, ਛੇ ਮਹੀਨਿਆਂ ਦੀ ਗੱਭਣ ਸੀ ਤੇ ਬਾਰਾਂ ਕਿਲੋ ਦੁੱਧ ਸੀ ਇਹ ਥੱਲੇ ਉਦੋਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਦੋ ਮਹੀਨੇ ਆਪਾਂ ਚੋਈ ਆ, ਉਸ ਤੋਂ ਬਾਅਦ ਇਹਨੂੰ ਦੋ ਮਹੀਨੇ ਡਰਾਈ ਕਰਤਾ ਸੀ।
ਠੀਕ ਹੈ। ਹੂੰ
ਅੱਠ ਨੌਂ ਕਿਲੋ ਦੁੱਧ ਤੋਂ ਫਿਰ ਡੰਗ ਭੰਨ ਭੰਨ ਕੇ ਡਰਾਈ ਕੀਤਾ ਜੀ।
ਹੂੰ ਔਖੀ ਡਰਾਈ ਕੀਤੀ ਐਂਡ ਤੇ ਆ ਕੇ ਹਨਾ, ਦੋ ਮਹੀਨੇ।
ਔਖੀ ਡਰਾਈ ਕੀਤੀ ਹੈ। ਹਾਂਜੀ, ਦੋ ਮਹੀਨੇ ਡਰਾਈ ਕੀਤੀ।
ਠੀਕ ਹੈ। ਸੋ ਦੋਸਤੋ,
ਦੋ ਮਹੀਨਿਆਂ ਤੋਂ ਕੁਛ ਦਿਨ ਹੀ ਘੱਟ ਸੀ ਡਰਾਈ ਜਦੋਂ ਹੋਈ ਆ।
ਠੀਕ ਹੈ ਜੀ, ਦੋ ਮਹੀਨਿਆਂ ਤੋਂ ਕੁਝ ਕੁ ਦਿਨ ਘੱਟ ਸੀ।
ਹਾਂਜੀ, ਕੁਛ ਕੁ ਦਿਨ ਘੱਟ ਸੀ। ਹਾਂਜੀ,
ਠੀਕ ਹੈ, ਠੀਕ ਹੈ। ਸੋ ਢਾਂਚਾ ਇੱਕ ਵਾਰੀ ਥੋੜਾ ਆਪਾਂ ਲਾਗੇ ਵੀ ਵਿਖਾ ਦਿੰਨੇ ਆ, ਬਿਲਕੁਲ ਵੀ ਫੁੱਲ ਹੀ ਵੱਡੇ ਢਾਂਚੇ ਦੀ ਹੈ ਮਾਲਕਾਨਾ ਕਰਮਾਂ ਲਈ, ਠੀਕ ਹੈ ਜੀ। ਸੋ ਹਾਈਟ ਲੈਂਥ ਇਥੋਂ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ ਵੀ ਪੂਰੀ ਵੱਡੀ ਕੱਦ ਬੁੱਤ ਦੇ ਵਿੱਚ ਜਿਹੜੀ ਇਹ ਮੱਝ ਆ। ਤੇ ਸੂਆ ਵੀਰੇ ਹੁਣ ਕਿੰਨਾ?
ਸੂਆ ਦੂਸਰੇ ਸੂਏ ਦੀ ਲਿਆਂਦੀ ਸੀ, ਗੱ- ਤੀਸਰੇ ਸੂਏ ਵਾਸਤੇ ਗੱਭਣ ਲਿਆਂਦੀ ਸੀ, ਦੂਜਾ ਸੂਆ ਸੂਈ ਸੀ।
ਠੀਕ ਆ, ਹੁਣ ਤੀਜਾ ਸੂਆ ਸੂਣ ਵਾਲੀ ਆ।
ਹੁਣ ਤੀਜਾ ਸੂਆ ਸੂਣ ਵਾਲੀ ਆ ਜੀ।
ਸੋ ਛੇ ਮਹੀਨਿਆਂ ਦੀ ਵੀਰ ਉਹਨਾਂ ਨੇ ਗੱਭਣ ਲੈ ਕੇ ਆਂਦੀ ਸੀ, ਛੇ ਮਹੀਨਿਆਂ ਦੀ ਗੱਭਣ ਸੀਗੀ ਤੇ ਦੁੱਧ ਤੋਕੜ ਗੱਭਣ ਦੇ ਥੱਲੇ ਉਦੋਂ ਬਾਰਾਂ ਕਿਲੋ ਚੋਇਆ ਤੁਸੀਂ।
ਬਾਰਾਂ ਕਿਲੋ ਚ ਬਾਰਾਂ ਤੋਂ ਬਾਹਰ ਹੀ ਸੀ, ਪਲੱਸ ਹੀ ਸੀ।
ਠੀਕ ਆ ਜੀ, ਠੀਕ ਆ। ਲਓ ਜੀ, ਠੀਕ ਆ ਜੀ। ਫਿਰ ਪੀਕ ਤਾਂ ਵੀਰ ਮੰਨ ਲਓ ਵੀ ਕਈ ਵਾਰ ਆਪਾਂ ਨੂੰ ਉਹ
ਇੱਕੀ ਬਾਈ ਕਿਲੋ ਉਹਨਾਂ ਦੱਸਣ ਮੁਤਾਬਕ ਇੱਕੀ ਬਾਈ ਕਿਲੋ ਦੁੱਧ ਕਹਿੰਦੇ ਸੀ ਚੋਇਆ ਹੈ ਥੱਲੇ ਉਹ ਦੂਸਰੇ ਸੂਏ।
ਇੱਕੀ ਬਾਈ ਕਿਲੋ। ਠੀਕ ਆ ਜੀ,
ਹਾਂਜੀ, ਤੇ ਤੀਸਰੇ ਸੂਏ ਵਾਸਤੇ ਆਪਾਂ ਗੱਭਣ ਲੈ ਆਂਦੀ।
ਠੀਕ ਆ, ਠੀਕ ਆ। ਸੋ ਇਹ ਡਿਟੇਲ ਆ, ਠੀਕ ਹੈ ਜੀ। ਬਾਕੀ ਉਧਰ ਤੇ ਇੱਧਰ ਦਾ ਚਲੋ এনवायਰਮੈਂਟ ਦਾ ਕਹ ਲਓ, ਚਾਹੇ ਕੋਈ ਬਿਲਕੁਲ ਫੀਡ ਦਾ ਫਰਕ ਕਹਿ ਲਓ। ਤੇ ਜਦੋਂ ਲਿਆਂਦੀ ਸੀ ਵੀਰ ਉਹਨਾਂ ਨੇ ਬਾਰਾਂ ਕਿਲੋ ਤੋਂ ਪਲੱਸ ਪਲੱਸ ਦੁੱਧ ਸੀਗਾ ਤੇ ਛੇ ਮਹੀਨੇ ਦੀ ਗੱਭਣ ਸੀਗੀ। ਤੇ ਬਾਕੀ ਹਾਈਟ ਲੈਂਥ ਵਾਲੀ ਆ। ਇਹਦੇ ਨਾਲ ਬੱਚਾ ਵੀ ਕੋਈ ਆਇਆ ਕਿ ਕੱਲੀ ਮੱਝ ਹੀ ਲਿਆਂਦੀ ਸੀ?
ਬੱਚਾ ਨਾ ਕ- ਪਹਿਲੋਂ ਬਾਅਦ ਚਲੋ ਦਸ ਬੈਠੇ ਸੀ, ਕੱਟੀ ਲਈ ਸੀ ਉਹ ਕੱਟੀ ਇਹਦੀ, ਤੇ ਉਹ ਮੁੜ ਕੇ ਪੰਦਰਾਂ ਹਜ਼ਾਰ ਵੱਧ ਪਿਆ ਸਾਨੂੰ, ਪਰ ਕੱਟੀ ਲੈ ਜਾਂਦੀ ਸੀ, ਦਿੰਦੇ ਨਹੀਂ ਸੀ।
ਹਾਂਜੀ।
ਉਸ ਤਰ੍ਹਾਂ ਵੈਸੇ ਕਹਿੰਦੇ ਪਹਾੜੇ ਤੇ ਪਾ ਪੈ ਜਾਂਦੀ ਮੱਝ, ਉਹਨਾਂ ਪਹਾੜੇ ਤੇ ਚੋਕ ਦਿੱਤੀ ਸੀ।
ਅੱਛਾ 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 ਜੀ। ਠੀਕ ਆ, ਠੀਕ ਆ। ਨਾਲ ਨਾਲ ਕੱਟੀ ਲੈ ਆਂਦੀ ਸੀ ਹਨਾ।
ਹਾਂਜੀ, ਕੱਟੀ ਨਾਲ ਲੈ ਜਾਂਦੀ ਸੀ।
ਠੀਕ। ਅੱਛਾ ਵੀਰ ਰਸਾਲ ਸਿੰਘ ਜੀ, ਜਿੱਦਾਂ ਤੁਸੀਂ ਦੱਸ ਹੀ ਦਿੱਤਾ ਵੀ ਚਲੋ ਲੌਂਗ ਟਾਈਮ ਪੀਰੀਅਡ ਦੇ ਵਿੱਚ ਹੀ ਇਹਨੇ ਚਵਾਈ ਕਰਾਈ ਆ, ਵੀ ਉਹ ਵੀ ਛੱਡਣੀ ਤੁਹਾਨੂੰ ਆਪ ਨੂੰ ਪਈ ਹੈ ਵੀ ਦੋ ਮਹੀਨੇ ਪਹਿਲਾਂ, ਉਹ ਵੀ ਔਖੇ ਹੋ ਗਏ ਵੀ ਅੱਠ ਨੌ ਕਿਲੋ ਦੁੱਧ ਸੀਗਾ ਥੱਲੇ।
ਹਾਂਜੀ ਹਾਂਜੀ, ਅੱਠ ਨੌਂ ਕਿਲੋ ਦੁੱਧ ਤੋਂ ਤੇ ਉਹਨਾਂ ਵੀਡੀਓ ਵੀ ਦੂਸਰੇ ਸੂਏ ਦੀ ਵਿਖਾਈ ਸੀ ਜਦੋਂ ਤਿਆਰੀ 'ਚ ਸੀ, ਇਹ ਤੋਂ ਖੜਿਆ ਨਹੀਂ ਸੀ ਜਾਂਦਾ, ਬਹੁਤ ਚੱਕਰ ਸੀ ਇਹਦਾ ਜੀ, ਖੜਨਾ ਔਖਾ ਸੀ ਮੱਝ ਨੂੰ।
ਹਾਂਜੀ, ਠੀਕ ਆ, ਠੀਕ ਆ, ਠੀਕ ਆ। ਤੇ ਅੱਜ ਜੇਕਰ ਆਪਾਂ ਸਮੇਂ ਦੀ ਗੱਲ ਕਰੀਏ, ਹਜੇ ਮੈਨੂੰ ਲੱਗਦਾ ਨਹੀਂਗਾ ਵੀ ਕੋਈ, ਇੱਕ ਤਾਂ ਰਾਜੀ ਆ ਕਰਮਾਂ ਵਾਲੀ ਕਾਫੀ, ਇੱਕ ਲੱਗਦਾ ਨਹੀਂ ਵੀ ਪੁੜੇ ਪੜੇ ਨਵਾਏ ਆ ਵੀ ਕੋਈ ਦੋ ਤਿੰਨਾਂ ਦਿਨਾਂ ਚ ਸੂਪੂਗੀ, ਕੋਈ ਲੈ ਜਾਓ ਹਫਤਾ ਖੰਡ।
ਨਹੀਂ ਨਹੀਂ, ਅਜੇ ਤਾਂ ਇਹਦੇ ਚਾਰ ਤਰੀਕ ਨੂੰ ਦਿਨ ਪੂਰੇ ਆ ਜੀ, ਚਾਰ ਨਵੰਬਰ ਨੂੰ ਦਿਨ ਪੂਰੇ ਜੀ, ਤੇ ਅੱਜ ਉਨੱਤੀ ਤਰੀਕ ਹੈ ਨਾ, ਪੰਜ ਪੰਜ ਚਾਰ ਦਿਨਾਂ, ਪੰਜ ਚਾਰ ਦਿਨ ਅਗਲੇ ਦਿਨ, ਨੌ ਅੱਠ ਹਫ਼ਤਾ ਕੁ ਲੈ ਜੂਗੀ, ਜੇ ਉੱਪਰ ਲੈ ਜੇ ਤੇ ਵੱਧ ਲੈ ਜੂ।
ਚਾਰ ਮਤਲਬ ਨਵੰਬਰ ਨੂੰ। ਠੀਕ ਹੈ। ਹਾਂ, ਤੇ ਪੰਜ ਚਾਰ ਦਿਨ ਹਜੇ ਤਾਂ ਇਹ ਪਏ ਆ। ਲਓ ਵੀ ਹਫਤਾ ਦੋਸਤੋ, ਹਾਂ ਹਫਤਾ ਲੈ ਜਾਊਗੀ। ਬਾਕੀ ਕੱਲੀ ਕੱਲੀ ਇਹਦੀ ਬਿਲਕੁਲ ਕਰੈਕਟਰ ਦਿਖਾ ਦਿਓ ਜੇ,
ਅਜੇ ਪੁੜੇ ਪੜੇ ਨਹੀਂ ਮਾਸਾ ਨਵਾਏ ਜੀ।
ਬਾਕੀ ਫੇਸ ਕੁਆਲਿਟੀ ਵਿਖਾ ਦਿਓ ਜੇ, ਸਿੰਗ ਦੀ ਬਣਤਰ ਵਿਖਾ ਦਿਓ, ਦੂਰੋਂ ਕਿਸੇ ਭਰਾ ਨੇ ਚੱਲ ਕੇ ਆਉਣਾ, ਮੂੰਹ ਮੱਥਾ ਦਿਖਾ ਦਿਓ ਤੁਹਾਨੂੰ ਚੰਗੀ ਤਸੱਲੀ ਨਾਲ। ਤੇ ਮੇਰਾ ਵੀਰ ਕੋਈ ਵੀ ਇੱਥੇ ਆਊਗਾ, ਠੀਕ ਹੈ ਜੀ, ਇੱਕ ਮੋਹਰਾ ਬਰੀਡ ਦੇ ਵਿੱਚ ਆਪਾਂ ਫੁੱਲ ਵੱਡੇ ਹਾਈਟ ਕੱਦ ਵਿੱਚ ਹੀ ਮੱਝਾਂ ਝੋਟੀਆਂ ਵੇਖਦੇ ਆ। ਸੋ ਬਾਕੀ ਇਹ ਬਰੀਡ ਨੂੰ ਵੀ ਬਖਸ਼ੀ ਆ ਵੀ ਕਾਫੀ ਵੱਡੀ ਤੇ ਚੰਗੀ ਲੰਬਾਈ ਲੰਬੂਈ ਵਾਲੇ ਪਾਸਿਓਂ ਵੱਡੀ ਬਰੀਡ ਆ, ਜੇਕਰ ਕੰਪੈਰੀਜ਼ਨ ਕਰੀਏ ਆਪਾਂ ਨੀਲੀ ਰਾਵੀ ਦੇ ਨਾਲ, ਠੀਕ ਆ ਜੀ।
ਹਾਥੀ
ਤੇ ਵੱਡੀਆਂ ਮੱਝਾਂ ਹੀ ਹੁੰਦੀਆਂ ਨੇ, ਇਹਦਾ ਵੀ ਢਾਂਚਾ ਕਰਮ ਵਾਲੀ ਦਾ ਬਹੁਤਾ ਹੀ ਵੱਡਾ ਹੈ।
ਹਾ ਹਾ ਠੰਡੀ ਠੰਡੀ ਸੀਲ ਬਹੁਤ ਜ਼ਿਆਦੀ ਹੈ ਜੀ।
ਠੀਕ ਆ, ਠੀਕ ਆ ਵੀਰੇ।
ਇੱਕ ਹਾਥੀ ਤੇ ਨਹੀਂ ਜਾਣੀ, ਬਲੌਰੋ ਗੱਡੀ ਲੈ ਕੇ ਆਵੇ ਮੇਰਾ ਵੀਰ ਜਿਹਨੇ ਖੜਨੀ ਹੈ ਜੀ,
ਹਾਂ, ਮੈਂ ਨਾ ਵੀ ਬਲੈਰੋ ਵਾਲਾ ਵੀ ਚੱਕਰਾਂ 'ਚ ਪੈ ਜਾਊ ਵੀ ਥੋੜਾ ਜਿਹਾ ਵੀ ਹਿਸਾਬ ਕਿਤਾਬ ਕਿਵੇਂ ਲਿਆਉਣੀ ਪੈਣੀ ਆ।
ਚੱਕਰਾਂ ਹੀ ਪੈ ਜੂ।
ਚਲੋ ਸਿਆਣਾ, ਚਲੋ ਡਰਾਈਵਰ ਕੋਈ ਹੋਇਆ ਤੇ ਚਲੋ ਬਲੈਰੋ ਦੇ ਵਿੱਚ ਵੀ ਵਾਰਾ ਖਾਂਦੀ ਆ। ਤੇ ਬਹੁਤ ਵਜਨ ਲੋਡ ਵਾਲੀ ਆ ਦੋਸਤੋ, ਦਿਨ ਕਰਮ ਵਾਲੀ ਹਫਤਾ ਲੈ ਜੇ, ਅੱਠ ਲੈ ਜੇ, ਸੋ ਇੰਨਾ ਕੁ ਸਮਾਂ ਲੈਂਦੀ ਆ। ਥੋੜੀ ਗਾੜ ਵਿਖਾ ਦਿਓ। ਸੋ ਸਟਾਰਟਿੰਗ ਤੁਸੀਂ ਵੇਖ ਸਕਦੇ ਜੀ।
ਨਾੜਾ ਨੂੜਾ ਵਿਖਾ ਦਿਓ ਇੱਕ ਨਾ ਨਾੜਾ ਨੂੜਾ।
ਅੱਗੋਂ ਕਰਮ ਵਾਲੀ ਉੱਥੋਂ ਸਟਾਰਟ ਹੁੰਦੀ ਹੈ ਤੇ ਬੈਕ ਸਾਈਡ ਬਿਲਕੁਲ ਸਵਾਰ ਦੇ ਨਾਲ ਜਿਹੜਾ ਦੋਸਤੋ ਲੇਵਾ ਬਣਾਊਗੀ। ਅਜੇ ਪੰਜ ਸੱਤ ਦਿਨ ਕੋਈ ਸੂੰਦੀ ਨਹੀਂਗੀ। ਬਹੁਤ ਸੋਹਣੇ ਢਾਂਚੇ ਦੇ ਵਿੱਚ ਆ। ਬਾਕੀ ਇਹ ਵੇਰਵਾ ਇਸ ਮੱਝ ਦਾ ਵੀ ਤੋਕੜ ਗੱਭਣ ਟਾਈਮ ਪੀਰੀਅਡ ਦੇ ਵਿੱਚ ਕਿੰਨਾ ਦੁੱਧ ਚਵਾਇਆ। ਬਾਕੀ ਬਿਲਕੁਲ ਜਦੋਂ ਪੀਕ ਤੇ ਚੱਲੀ ਸੀ ਤੇ ਵੀਰਾਂ ਦਾ ਵੀ ਵੀਹ ਤੋਂ ਬਾਹਰ-ਬਾਹਰ ਕੋਈ ਇੱਕੀ ਬਾਈ ਇੱਕੀ ਬਾਈ ਕਿਲੋ ਇਹ ਦੁੱਧ ਚਵਾਉਂਦੀ ਰਹੀ ਆ। ਤੇ ਵੀਰ ਚਵਾਈ ਦੀ ਬਿਲਕੁਲ ਮਿੱਠੀ ਤੇ ਪੋਲੀ।
ਚਵਾਈ ਦੀ ਬਹੁਤ ਪੋਲੀ ਇੱਕ ਨੰਬਰ ਦੀ ਜਿਹਦੀ ਧਾਰ ਮੋਟੀ ਧਾਰ ਤੇ ਪੋਲੀ ਚਵਾਈ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ।
ਸਾਡੇ ਤਾਂ ਜਵਾਕ ਜੁਗ ਸਾਰੇ ਇੱਥੇ ਚੋਂਦੇ ਸਿੱਖ ਗਏ ਜੀ। ਹਾਂਜੀ।
ਵੀ ਜਿਹੜਾ ਬੰਦਾ ਆਪਾਂ ਕਹਿੰਦੇ ਨਾ ਵੀ ਅਣਜਾਣ ਆ ਤੇ ਪੈਲੀ ਦੇ ਵਿੱਚ ਲੈ ਜਾਓ ਤਵੀਆਂ ਤੇ ਤਵੀਆਂ ਤੇ ਜਾਂਚ ਸਿੱਖ ਲਓ।
ਅਣਜਾਣ, ਹਾਂ, ਤਵੀਆਂ ਦੀ ਜਾਚ ਸਿੱਖ ਲਓ, ਉਹ ਗੱਲ ਜੀ।
ਹੈਂ ਠੀਕ ਆ। ਲਓ ਵੀ ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ।
ਤਵੀਆਂ ਵਾਲੀ
ਠੀਕ ਆ ਜੀ। ਮਾਲਕ ਨੇ ਚਲੋ ਕਰਮ ਵਾਲੀ ਨੂੰ ਬਹੁਤ ਵਧੀਆ ਡਾਢਾ ਹੁਸਨ ਬਖਸ਼ਿਆ, ਵੱਡਾ ਹਾਈਟ ਕੱਦ ਬੁੱਤ ਬਖਸ਼ਿਆ। ਤੇ ਪਹਿਲਾਂ ਵੀ ਆਪਾਂ ਦੋ ਮੱਝਾਂ ਦਿਖਾਈਆਂ ਸੀ, ਉਹ ਵੀ ਬਹੁਤ ਟੌਪ ਕੁਆਲਿਟੀ ਦੀਆਂ ਸੀ। ਰਸਾਲ ਭਾਜੀ ਨੂੰ ਮਾੜਾ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ। ਸੋ ਬਾਕੀ ਮੇਰਾ ਵੀਰ ਕੱਲੀ ਕੱਲੀ ਚੀਜ਼ ਤੁਸੀਂ ਨੋਟ ਕਰ ਲਓ, ਚੰਗੀ ਤਸੱਲੀ ਨਾਲ ਦੇਖ ਲਿਆ ਜੇ, ਕਿਉਂਕਿ ਕਈ ਵਾਰ ਹੁੰਦਾ ਵੀ ਆਪਾਂ ਕੋਈ ਵੀਹ ਚਾਹੇ ਬਾਈ ਸਿਰਿਆ ਪਸ਼ੂ ਲੱਭਦੇ ਆ, ਪੈਸੇ ਵੀ ਆਪਾਂ ਨੂੰ ਉਹੋ ਜਿਹੇ ਖਰਚ ਕਰਨੇ ਪੈਂਦੇ ਆ ਤੇ ਚੀਜ਼ ਦੀ ਕੁਆਲਿਟੀ ਆਪਾਂ ਲੱਭ ਰਹੇ ਆ ਇਹੋ ਜਿਹੀ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਠੀਕ ਆ ਜੀ। ਆਹ ਦੇਖੋ ਜੀ, ਸੋ ਕਰੋ ਚੈੱਕ, ਬਹੁਤ ਖੂਬਸੂਰਤ ਢਾਂਚਾ। ਆਹ ਦੇਖੋ,
ਹੈਗੀ ਬੰਦਿਆਂ ਵਰਗੀ ਜੀ, ਐਨ ਕਿਤੇ ਕਾਹਲੀ ਨਾ ਪਊ, ਕਿਤੇ ਡਰੂ ਨਾ ਮਾਸਾ ਵੀ।
ਮੈਂ ਨਾ ਵੀ ਗੱਲ ਹੀ ਹਾਂ ਹਾਂ ਲੈ ਵੀ ਵਿਖਾ ਦੇ। ਠੀਕ ਆ ਜੀ। ਇਹ ਤਾਂ ਵੀਰ ਰਸਾਲ ਲੱਗਦਾ ਵੀ ਜਿਵੇਂ ਨਾਲ ਨਾਲ ਤੁਰੇ ਜਾਂਦੇ, ਹਾਥੀ ਦੇ ਨਾਲ ਹੀ ਤੁਰੇ ਜਾਂਦੇ ਹਾਂ।
ਹਾਥੀ ਦੇ ਨਾਲ ਹੀ ਤੁਰੇ, ਹਾਥੀ ਵਾਲੀ ਗੱਲ ਹੀ ਜੀ। ਜੀ
ਨਹੀਂ ਨਹੀਂ, ਬਹੁਤ ਖੂਬਸੂਰਤ ਆ, ਵਿਖਾ ਦਿਓ।
ਆਹ ਬੱਚਾ ਜਿਹਦਾ ਕੱਟੀ ਜੇ ਜਿਹਦੇ ਮਗਰ ਆਈ ਜੀ।
ਠੀਕ ਹੈ ਜੀ। ਆ ਆ ਕੱਟੀ ਏ, ਆ ਕੱਟੀ ਦੇ ਮਾਰ ਦਿਓ ਕੈਮਰਾ।
ਹਾਂਜੀ,
ਇਹ ਪਿਛਲੇ ਦੂਜੇ ਸੂਬੇ ਦੀ ਇਹ ਕੱਟੀ ਆ, ਨਾਲ ਹੀ ਆਂਦੀ ਸੀ। ਠੀਕ ਆ। ਤੇ ਇਧਰੋਂ ਵਿਖਾ ਦਿਓ ਜਸ਼ਨ ਮਾਰ ਕੇ ਕੈਮਰਾ, ਇੱਥੋਂ ਵਿਖਾ ਦਿਓ ਪੂਰਾ ਡਿਜ਼ਾਈਨ ਇੱਕ ਵਾਰੀ ਦਿਖਾ ਦਿਓ ਮੇਰਾ ਭਰਾ। ਠੀਕ ਆ, ਤਸੱਲੀ ਨਾਲ। ਲੇਵੇ ਆਰਡਰ ਦੀ ਕੁਆਲਿਟੀ ਬਾਕਮਾਲ। ਪੰਜਾਂ ਸੱਤਾਂ ਦਿਨਾਂ ਦੇ ਵਿੱਚ ਹੋਰ ਵੀ ਆਪਾਂ ਉਮੀਦ ਕਰਦੇ ਹਾਂ ਵੀ ਜੇਕਰ ਬਾਈ ਕਿਲੋ ਕਿਹਾ ਗਿਆ ਦੁੱਧ ਤੇ ਵਿਖਾਲਾ ਕਰਮ ਵਾਲੀ ਦਾ ਦੱਸੂਗਾ ਵੀ ਬਾਈ ਤੇਈ ਲੀਟਰ ਦਾ ਵਿਖਾਲਾ ਵੀ ਤਿਆਰ ਕਰੀ ਫਿਰਦੀ ਆ। ਠੀਕ ਆ ਜੀ। ਹਾਂ, ਬਹੁਤ ਵਧੀਆ। ਹਾਂ ਠੀਕ ਆ। ਇਧਰ ਨੂੰ ਵੀਰ ਰਸਾਲ ਐ ਨੂੰ ਦੋ ਕਦਮ ਹੈ ਨੂੰ ਵੀ ਚਲਾ ਦਿਆ ਜੀ, ਤੋਰ ਦਿਆ ਜੀ ਇਧਰ ਨੂੰ।
ਜਿੱਥੇ ਮਰਜ਼ੀ ਖਿਲਾਰ ਕੇ ਚੋਲੋ ਜੀ ਇਹਨੂੰ, ਜਿੱਥੇ ਮਰਜ਼ੀ।
ਠੀਕ ਆ ਜੀ। ਸੋ ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਪੁੱਛ ਪੁੱਛ ਕੇ ਜਿਹੜਾ ਪੱਬ ਧਰਦੀ ਹੈ ਕਰਮ ਵਾਲੀ। ਠੀਕ ਆ ਜੀ। ਤੋਰਾ ਤਾਰਾ ਬਹੁਤ ਸੋਹਣਾ, ਨਰਮ ਤੋਰੇ ਦੀ ਆ, ਕੋਈ ਕਾਹਲੀ ਨਹੀਂ ਪੈਂਦੀ ਗੀ। ਸੋ ਥੱਬਿਆਂ ਦਾ ਮੇਲ ਆ, ਥੱਲੇ ਪਾਂਡੀ ਪਾਊਗੀ ਕਰਮ ਵਾਲੀ, ਆਵਾਂ ਧਾਵਾਂ ਤੇ ਇਹਨੇ ਆ ਜਾਣਾ ਪੰਜਾਂ ਸੱਤਾਂ ਦਿਨਾਂ ਤੱਕ। ਪਿੱਠ ਪੁੜੇ ਵਾਲੇ ਪਾਸਿਓਂ ਬਹੁਤ ਸੋਹਣੀ ਆ, ਚੌੜਾ ਪਿੱਠ ਪੁੜਾ।
ਅਜੇ ਪੁੜੇ ਪੜੇ ਮਾਸਾ ਹੀ ਨਵਾਏ ਜੀ।
ਹੂੰ ਲਓ ਜੀ, ਸੋ ਕਰ ਲਓ ਚੈੱਕ। ਠੀਕ ਆ ਜੀ। ਸੋ ਇਹ ਸਟਰਕਚਰ ਆ, ਤਾਂ ਚੰਗਾ ਸੋਹਣਾ ਡੀਨ ਡੌਲ ਆ, ਬਹੁਤ ਵਧੀਆ ਚੰਗਾ ਸਰੀਰਕ ਬਣਤਰ। ਸੋ ਉਮੀਦ ਵੀ ਚੰਗੀ ਇਸ ਵਾਰ ਵੀ ਚਲੋ ਆਪਾਂ ਕਰ ਸਕਦੇ ਹਾਂ, ਜਿੱਡਾ ਕੁ ਮਹਾਰਾਜ ਨੇ ਵਿਖਾਲਾ ਬਖਸ਼ਿਆ ਨੂੰ ਤੇ ਬਿਲਕੁਲ ਚੌਂ ਕੰਨੀਆਂ ਤੋਂ ਪੂਰੀ ਆ। ਤੇ ਚਵਾਈ ਚੁਈ ਦੀ ਵੀਰ ਜਿਵੇਂ ਆਪਾਂ ਪਿਛਲੇ ਸੂਬੇ ਦੀ ਗੱਲ ਹੀ ਕਰਾਂਗੇ, ਕਿਉਂਕਿ ਹੁਣ ਤਾਂ ਚਲੋ ਚੋਕੇ ਆਪਾਂ ਕੀ ਵੇਖੀ ਆ, ਪਿਛਲੇ ਸੂਬੇ ਤੇ ਚਵਾਈ ਬਿਲਕੁਲ ਧਾਰਾਂ ਧੂਰਾਂ ਦੇ ਨਾਲ ਬਰਾਬਰ ਸੀਗੀ।
ਹਾਂਜੀ, ਬਿਲਕੁਲ ਅਗਲੇ ਨਾਲ ਅਗਲਾ ਬਰਾਬਰ, ਪਿਛਲੇ ਨਾਲ ਪਿਛਲਾ ਬਰਾਬਰ ਆ।
ਠੀਕ ਆ ਜੀ।
ਭਾਰ ਦੀ ਭੂਰ ਦੀ ਇਹ ਤਾਂ ਆਪਣੀ ਥਣਾਂ ਦੀ ਗਰੰਟੀ ਹੋਊ ਜੀ।
ਹੂੰ ਠੀਕ ਹੈ ਜੀ।
ਐਮ ਉਨੱਤੀ ਦਾ ਫਿਰ ਗਾਂਹ ਟੀਕਾ ਭਰਾਇਆ ਜੀ ਇਹਨੂੰ ਉਹਨਾਂ।
ਅੱਗੇ ਨੈਕਸਟ ਜਿਹੜੀ ਹੁਣ ਗੱਭਣ ਐਮ ਉਨੱਤੀ ਤੋਂ ਆ।
ਐਮ ਉਨੱਤੀ ਤੋਂ ਗੱਭਣ ਹੈ ਜੀ।
ਠੀਕ ਆ ਜੀ। ਲਓ ਵੀ ਐਮ ਉਨੱਤੀ ਸੀਮਨ ਦੀ ਅੱਗੇ ਦੋਸਤੋ ਇਹ ਗੱਭਣ ਆ। ਚਲੋ ਮੇਲ ਆ ਗਿਆ ਚਾਹੇ ਫੀਮੇਲ ਆ ਗਈ, ਉਹ ਕੁਦਰਤੀ ਨੈਚੁਰਲੀ ਪ੍ਰੋਸੈਸ ਆ, ਪਰ ਮਗਰਲੇ ਸੂਬੇ ਦੀ ਕੱਟੀ ਇਹਦੀ।
ਉਹ
ਇਸ ਵਾਰ ਵੀ ਚਲੋ ਉਮੀਦ ਕਰਦੇ ਆ ਵੀ ਚਲੋ ਕਰਮ ਵਾਲੀ ਫੀਮੇਲ ਦੇਗੀ, ਕੱਟੀ ਦੇਗੀ ਤੇ ਗਾਂ ਰਵਾ ਕਿਸੇ ਭਰਾ ਕੋਲ ਚੰਗੀ ਨਸਲ ਜਾਤ ਬਰੀਡ ਤਿਆਰ ਹੋ ਜਾਊਗੀ।
ਵੈਸੇ ਪਹਿਲੇ ਸੂਏ ਦੀ ਉਹ ਕੱਟੀ ਦੱਸਦੇ।
ਮਤਲਬ ਕਿ ਇੱਕ ਵਾਰ ਕੱਟੀਆਂ ਨੂੰ ਜਨਮ ਹੀ ਦਿੱਤਾ ਇਹਨੇ ਕਰਮ ਵਾਲੀ ਨੇ।
ਹਾਂਜੀ, ਹੁਣ ਤੀਸਰੇ ਸੂਏ ਦਾ ਕੋਈ ਪਤਾ ਨਹੀਂ, ਕਹਿ ਨਹੀਂ ਸਕਦੇ।
ਹਾਂ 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 ਠੀਕ ਆ।
ਤੇ ਦੋ ਕੱਟੀਆਂ ਜੀ।
ਅੱਛਾ ਵੀਰ ਰਸਾਲ ਸਿੰਘ ਜੀ, ਚਲੋ ਬਾਕੀ ਜਿਹੜੇ ਮੈਨੂੰ ਲੱਗਦਾ ਵੀ ਆਪਾਂ ਹੁਣ ਸੇਲ ਕਰਨ ਵਾਸਤੇ ਇਹ ਮੱਝ ਦਿਖਾ ਰਹੇ ਹਾਂ ਸਾਰੇ ਭਰਾਵਾਂ ਨੂੰ, ਤੇ ਇੱਕ ਮੰਗ ਡਿਮਾਂਡ ਹੁੰਦੀ ਆ, ਡਿਮਾਂਡ ਕੀ ਦੀ ਰਹੂਗੀ, ਦੇ ਕਿੱਥੋਂ ਕੁ ਤੱਕ ਦਵਾਂਗੇ ਕੋਈ ਭੈਣ ਭਰਾ ਆਪਣੇ ਨਾਲ ਸੌਦਾ ਕਰਦਾ ਤੇ?
ਹਾਂਜੀ। ਡਿਮਾਂਡ ਤਾਂ ਮੰਗਣ ਨੂੰ ਵੇਖੋ ਸੰਧੂ ਸਾਹਿਬ, ਇਹਦਾ ਤਿੰਨ ਸਾਢੇ ਤਿੰਨ ਵੀ ਲੱਖ ਵੀ ਮੰਗੇ ਜਾਂਦੇ, ਦੀਵਾਲੀ ਤੇ ਵਿਕੀਆਂ ਵੀ ਹੈਗੀਆਂ ਜੀ।
ਹਾਂ
ਤੇ ਆਪਾਂ ਨਾ ਮੰਗਦੇ ਸਾਢੇ ਤਿੰਨ, ਨਾ ਤਿੰਨ, ਨਾ ਦੋ, ਇੱਕ ਪਚਾਸੀ ਦੀ ਮੱਝ ਦੇਵਾਂਗੇ ਜੀ।
ਹਾਂ ਹਾਂ ਇੱਕ ਪਚਾਸੀ ਦੀ।
ਹਾਂਜੀ।
ਠੀਕ ਆ ਜੀ।
ਉਹ ਚੋਂ ਮਾਨਤਾਨ ਹੋ ਜੂ, ਹਾਂ ਨਾ ਇੱਕ ਅੱਸੀ ਦੀ ਮੱਝ ਦੇ ਦਾਂਗੇ।
ਹਾਂ, ਇੱਕ ਅੱਸੀ ਦੀ।
ਹਾਂਜੀ।
ਲਓ ਜੀ, ਇੱਕ ਲੱਖ ਅੱਸੀ ਹਜ਼ਾਰ ਦੀ ਵੀਰਾਂ ਦਾ ਵੀ ਇਹ ਮੱਝ ਫਾਈਨਲੀ ਆਪਾਂ ਜਿਹੜੀ ਦੇਣੀ ਆ, ਯੈਸ ਨੋ। ਬਾਕੀ ਚਲੋ ਮੇਰਾ ਭਰਾ ਕੋਈ ਡੀਲ ਕਰੇ, ਸੌਦੇ ਦੀ ਗੱਲਬਾਤ ਕਰੇ, ਕੋਈ ਵਿੱਚੋਂ ਕੋਈ ਕਸਰ ਹੋਈ ਮੌਕੇ ਤੇ, ਜਦੋਂ ਕੋਈ ਵੀ ਪਾਰਟੀ ਆਉਂਦੀ ਹੈ, ਕੋਈ ਫਾਰਮਰ ਭਰਾ ਆਉਂਦਾ ਹੈ, ਉਹ ਕਸਰ ਨਿਕਲ ਜਾਂਦੀ ਹੁੰਦੀ ਹੈ।
ਹਾਂ,
ਠੀਕ ਆ ਜੀ।
ਮਾਨਤਾਨ ਹੋਊ ਜ਼ਰੂਰ ਜੀ।
ਬਾਕੀ ਅੱਗੇ ਜਿਹੜੇ ਫਾਰਮਰ ਇੱਕ ਤਾਂਘ ਰੱਖਦੇ ਆ ਵੀ ਕੋਈ ਆਪਾਂ ਨੂੰ ਵੀਹ ਬਾਈ ਸੇਰੀ ਚੀਜ਼ ਚਾਹੀਦੀ ਆ, ਤੇ ਮੈਨੂੰ ਲੱਗਦਾ ਵੀ ਇੱਥੇ ਆਣ ਕੇ ਤੁਹਾਡਾ ਵੇਖਣਾ ਜਿਹੜਾ ਫਰਜ਼ ਵੀ ਬਣਦਾ ਵੀ ਚੀਜ਼ ਵੇਖਣ ਚੱਲੀਏ ਪਹਿਲਾਂ, ਤੇ ਬਾਕੀ ਇੱਥੇ ਆਣ ਕੇ ਸੌਦੇ ਦੀ ਗੱਲਬਾਤ ਕਰ ਲਿਆ ਜੀ। ਰਹੀ ਗੱਲ ਤਿੱਪਣ ਦੀ ਤੇ ਭਾਰ ਪਿੱਛੇ ਦੀ, ਉਹਦੀ ਗਰੰਟੀ ਤਸੱਲੀ ਪਹਿਲਾਂ ਵੀ ਆਪਾਂ ਜਿੰਨੀਆਂ ਵੀਡੀਓ ਬਣਾਈਆਂ ਨੇ ਇਸ ਘਰੋਂ, ਪਹਿਲਾਂ ਵੀ ਗਰੰਟੀਆਂ ਤਸੱਲੀਆਂ ਦਿੱਤੀਆਂ ਨੇ।
ਤਸੱਲੀਆਂ ਦਾ ਅਜੇ ਤੱਕ ਲਾਂਭਾ ਨਹੀਂ ਕਿਸੇ ਦਾ ਵੀ ਆਇਆ ਜੀ।
ਤੇ ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਖੂਬਸੂਰਤ। ਹਾਂ, ਆਹ ਦਿਖਾ ਦਿਓ, ਆਹ ਲਓ, ਬਹੁਤ ਸੋਹਣਾ ਲੇਵਾ। ਠੀਕ ਆ ਜੀ। ਸੋ ਓਨੀ ਗਾਂਹ ਤੇ ਓਨੀ ਪਛਾਂ ਬਾਕੀ।
ਅਜੇ ਤਾਂ ਜਦੋਂ ਬਣਿਆ ਢਿੱਲਾਂ ਢੁੱਲਾਂ ਕੱਢ ਕੇ ਸੰਧੂ ਸਾਹਿਬ, ਉਦੋਂ ਵੇਖਿਓ ਆਹ ਚੀਜ਼ਾਂ ਸਾਰੀਆਂ ਬਾਹਰ ਨੂੰ ਨਿਕਲ ਆਉਂਦੀਆਂ, ਫੁੱਟ ਫੁੱਟ ਬਾਹਰ ਨੂੰ ਨਿਕਲ ਆਉਂਦੀਆਂ ਜੀ।
ਹਾਂ ਹਾਂ, ਬਹੁਤ ਖੂਬਸੂਰਤ ਆ। ਠੀਕ ਆ ਜੀ। ਸੋ ਸੋਹਣਾ ਪਸ਼ੂ ਧੰਨ ਆ, ਐਕਸੀਲੈਂਟ ਆ।
ਮਾਨੇ ਤੇ ਨਾੜਾਂ ਨੂੜਾਂ
ਠੀਕ ਆ ਜੀ। ਬਾਕੀ ਬਿਊਟੀ ਦੇ ਵਿੱਚ ਵੀ ਚੰਗੀ ਆ, ਕਰਮਾਂ ਦੀ ਸਟਰਕਚਰ ਦੇ ਵਿੱਚ ਵੀ ਆ। ਸੋ ਦੁੱਧ ਦੇ ਵਿੱਚ ਵੀ ਇਸ ਲੈਕਟੇਸ਼ਨ ਦੇ ਵਿੱਚ ਆਪਾਂ ਉਮੀਦ ਕਰਦੇ ਆ ਵੀ ਬਿਲਕੁਲ ਜਿਹੜਾ ਐਕਸੀਲੈਂਟ ਪਰਫਾਰਮ ਕਰੂਗੀ। ਠੀਕ ਆ। ਬਹੁਤ ਖੂਬਸੂਰਤ, ਕੋਈ ਭਰਾ ਤਿੱਪ ਕੇ ਆਪਣੀ ਤਸੱਲੀ ਕਰ ਲੇ। ਠੀਕ ਆ। ਬਾਕੀ ਜਿਹੋ ਜਿਹੀ ਸੇਵਾ ਪਾ ਲਓਗੇ, ਉਹੋ ਜਿਹਾ ਦੁੱਧ ਤੁਸੀਂ ਲੈ ਲਓਗੇ।
ਉਹੋ ਜਿਹਾ ਦੁੱਧ ਚੋਲੋ ਗਿਆ ਜੀ।
ਸੋ ਨਸਲ ਬਰੀਡ ਜਿਹੜੀ ਇਹ ਮੁਰਾ ਬਰੀਡ ਦੇ ਵਿੱਚ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾਈ ਆ। ਠੀਕ ਆ ਜੀ। ਇੱਕ ਸ਼ਾਇਦ ਮੇਰਾ ਖਿਆਲ ਇੱਕ ਵਹਿੜ ਸੀ ਆਪਣੇ ਕੋਲ, ਇੱਕ ਵਹਿੜ ਦਾ ਆਪਾਂ ਜ਼ਿਕਰ ਸਟਾਰਟਿੰਗ ਦੇ ਵਿੱਚ ਨਹੀਂ ਕੀਤਾ, ਪਰ ਵਹਿੜ ਇੱਕ ਸੇਲ ਵੀਰ ਨੇ ਕਰਨੀ ਆ।
ਇਹ ਦੋ ਨੰਬਰ। ਹਾਂਜੀ, ਇੱਕ ਵੈੜ ਜੀ।
ਉਹ ਇਧਰਲੇ ਪਾਸੇ ਆਪਾਂ ਇੱਕ ਵਾਰੀ ਤੁਹਾਨੂੰ ਮਾਰ ਕੇ ਕੈਮਰਾ ਦਿਖਾ ਦਿੰਨੇ ਆ। ਇਹ ਗੱਭਣ ਆ ਕਿ ਸੂਈ ਆ ਜੀ?
ਇਹਨੂੰ ਸੂਈ ਨੂੰ ਹੋ ਗਏ ਜੀ ਇੱਕੀ ਬਾਈ ਦਿਨ ਜੀ। ਆਹ ਮਗਰ ਵੱਛਾ ਜੀ।
ਠੀਕ ਆ ਜੀ। ਲਓ ਜੀ, ਇੱਕੀਆਂ ਬਾਈਆਂ ਦਿਨਾਂ ਦੀ ਸੂਈ ਆ, ਪੂਰੀ ਤੁਸੀਂ ਨਿਗਾਹ ਦੇ ਵਿੱਚੋਂ ਕੱਢ ਲਓ।
ਪਹਿਲਾ ਪਹਿਲਾ ਸੂਆ ਤੇ ਦੁੱਧ ਹੈਗਾ ਇਹ ਥੱਲੇ ਬਾਰਾਂ ਕੁ ਲੀਟਰ, ਜਿਹੜਾ ਆਪਾਂ ਮਤਲਬ ਮਨਾ ਦੇਣਾ।
ਠੀਕ ਆ ਜੀ। ਬਾਰਾਂ ਲੀਟਰ। ਠੀਕ ਹੈ ਜੀ।
ਬਹਿਣੀ ਵਾਲਾ ਅਗਲਾ ਥਣ ਅੱਧਾ ਜੀ।
ਅੱਛਾ ਜੀ।
ਹਾਂਜੀ।
ਅਗਲਾ ਥਣ ਅੱਧਾ, ਠੀਕ ਹੈ ਜੀ। ਸੋ ਬਹਿਣੀ ਵਾਲਾ ਜਿਹੜਾ ਦੋਸਤੋ ਅਗਲਾ ਥਣ ਹੈ, ਇਹ ਅੱਧਾ ਹੈ ਤੇ ਬਾਰਾਂ ਲੀਟਰ ਦੁੱਧ ਜਿਹੜਾ ਮਿਣਤੀ ਵਾਲਾ ਹੈ।
ਬਹਿਣੀ ਵਾਲਾ, ਹਾਂਜੀ। ਇਹ ਅੱਧਾ, ਇਹ ਅੱਧਾ ਜੀ। ਇਹ ਇਹ ਸ਼ੁਰੂ ਤੋਂ ਹੀ ਅੱਧਾ ਹੀ ਨਿਕਲਿਆ ਜੀ।
ਅੱਛਾ, ਜਦੋਂ ਪਹਿਲਾਂ ਹੁਣ ਸੂਆ ਸੂਈ ਆ।
ਹਾਂ, ਪਹਿਲਾ ਸੂਏ ਸੂਈ ਤੋਂ ਸ਼ੁਰੂ ਉਦੋਂ ਅੱਧਾ ਹੀ ਨਿਕਲਿਆ ਜੀ।
ਠੀਕ ਆ ਜੀ, ਠੀਕ ਆ।
ਬਾਕੀ ਚਵਾਈ ਚੂਈ ਇੱਕ ਨੰਬਰ ਦੀ, ਮੋਟੀ ਧਾਰ ਆ।
ਠੀਕ ਆ ਜੀ। ਸੋ ਆਹ ਵਿਖਾ ਦਿਓ, ਠੀਕ ਆ ਜੀ। ਲੇਵੇ ਦੀ ਇਹ ਬਣਤਰ। ਮਾਰਨਿੰਗ ਤੜਕੇ ਵੀਰ ਕਿੰਨੇ ਕੁ ਵਜੇ ਚਵਾਈ ਕਰਤੀ ਸੀ ਜੀ?
ਸਾਢੇ ਕੁ ਪੰਜ ਵਜੇ ਦੀ ਚਵਾਈ ਜੇ ਇਹਦੀ, ਸ਼ਾਮ ਨੂੰ ਸਾਢੇ ਪੰਜ
ਸਾਢੇ ਕੁ ਪੰਜ ਵਜੇ ਦੀ ਵੀ ਹੁਣ ਵੀ ਤਕਰੀਬਨ ਪੰਜ ਸਾਢੇ ਪੰਜ ਹੋਈ ਚੱਲੇ ਆ।
ਹੋ ਚੱਲੇ ਆ ਜੀ।
ਆਹ ਮਗਰ ਬੱਚਾ ਇਹਦੇ, ਆਹ ਬੱਚਾ ਇੱਕ ਵਾਰੀ ਦਿਖਾ ਦਿਓ ਵੀਡੀਓ ਦੇ ਵਿੱਚ।
ਆਹ ਅੱਛਾ ਜੀ, ਹਾਂਜੀ,
ਬਾਰਾਂ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਪਲੂਣ ਪਹਿਲਾ ਸੂਆ ਵੈੜ ਤੁਹਾਨੂੰ ਦਿਖਾ ਰਹੇ ਆ। ਬਾਕੀ ਮਾਈਨਰ ਜੀ ਜਿਹੜੀ ਵਿੱਚ ਗੱਲਬਾਤ ਹੈਗੀ ਹੈ ਵੀ ਅਗਲਾ ਥਣ ਜਿਹੜਾ ਬਹਿਣੀ ਵਾਲਾ ਉਹ ਅੱਧਾ, ਠੀਕ ਆ ਜੀ। ਉਹ ਮੇਰਾ ਭਰਾ ਵਿੱਚੇ ਤੁਸੀਂ ਨੋਟ ਕਰ ਲਿਆ ਜੇ ਵੀ ਪਹਿਲਣ ਵੈੜ ਆ, ਥੋੜੀ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ।
ਉਹ ਅੱਧਾ ਹੈ।
ਤੇ ਰੇਟ ਵੀ ਇਹਦਾ ਬਿਲਕੁਲ ਜੈਨੂਅਨ ਜਾਇਜ਼ ਹੀ ਕਰਾ ਦਾਂਗੇ। ਚਲੋ ਕਿਸੇ ਭਰਾ ਨੇ ਥੋੜੇ ਪੈਸੇ ਵੀ ਲਾਉਣੇ ਆ, ਚਾਹੇ ਕੋਈ ਮੇਰਾ ਭਰਾ ਲੱਭ ਰਿਹਾ ਵੀ ਕੋਈ ਦਸ ਬਾਰਾਂ ਕਿਲੋ ਵਾਲੀ ਆਪਾਂ ਨੂੰ ਵੈੜ ਮਿਲ ਜੇ ਤੇ ਤੁਸੀਂ ਹੱਥ ਪਾ ਸਕਦੇ ਜੇ, ਠੀਕ ਆ।
ਤੋਰੋ।
ਬਾਕੀ ਕੋਈ ਮਤਲਬ ਕੋਈ ਲੱਤ ਛੱਡ ਤੇ ਨਹੀਂ ਮਾਰਦੀ।
ਲੱਤ ਛੱਡ ਨਹੀਂ ਮਾਰਦੀ, ਵੰਗਾ ਪਾ ਕੇ ਚੋਲੀ ਦੀ ਵਿੱਚ ਛੱਡ ਦੇ
ਠੀਕ ਆ ਵੀਰ, ਠੀਕ ਆ। ਹਾਂ
ਜਾ।
ਲਓ ਜੀ, ਅਡਰ ਬਿਲਕੁਲ ਜਿਹੜਾ ਕੰਪੈਕਟ ਆ, ਠੀਕ ਆ ਜੀ।
ਐ ਫਿਕਸ ਆਰਡਰ ਦੀ ਜੀ।
ਕੋਈ ਝੋਲੀ ਚੱਡਾ ਨਹੀਂਗਾ, ਕੰਪੈਕਟ ਅਡਰ ਦੇ ਵਿੱਚ ਆ। ਸੋ ਨਿੱਗਰ ਲੇਵਾ ਤੇ ਚਵਾਈ ਚੁਵੀ ਦਾ ਤੁਹਾਨੂੰ ਜਿਹੜਾ ਪੂਰਾ ਆਪਾਂ ਬਿਲਕੁਲ ਡਿਟੇਲ ਦੇ ਦਿੱਤੀ ਆ। ਸੋ ਪਲੂਣ ਪਹਿਲਾ ਸੂਆ ਜਿਹੜੀ ਆ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਆ, ਬੱਚਾ ਮਗਰ ਆ। ਸੋ ਮੁੱਲ ਪੁੱਛ ਲਾਂਗੇ ਵੀਰ ਤੋਂ ਕੀ ਰੇਟ ਕੀ ਡਿਮਾਂਡ ਰਹੂਗੀ। ਸੋ ਬੈਕ ਸਾਈਡ ਤੋਂ ਵੀ ਇੱਕ ਵਾਰੀ ਜਸ਼ਨ ਮਾਰ ਕੇ ਕੈਮਰਾ ਪਰਲੇ ਪਾਸੇ ਪਿੱਛੋਂ ਵੀ ਦਿਖਾ ਦੇ, ਪਿੱਛੋਂ ਵੀ ਦਿਖਾ ਦੇ, ਪੂਰੀ ਫਿਟਨੈਸ ਦੇ ਵਿੱਚ ਲੇਵਾ, ਠੀਕ ਆ। ਤੇ ਵੀਰ ਰਸਾਲ ਕੀ ਮੁੱਲ ਕੀ ਡਿਮਾਂਡ ਦੀ ਹੈ ਜੀ?
ਸੰਧੂ ਸਾਹਿਬ ਜੋ ਮਰਜ਼ੀ ਕਰ ਦੋ, ਤੁਸੀਂ ਦੱਸ ਦਿਓ।
ਜਾਇਜ਼ ਕਰਕੇ ਦੇ ਦਈਏ, ਦੇ ਦਿਓ ਆਪੇ
ਤੀਹ ਦੀ ਦੇ ਦਈਏ ਜੀ, ਤੀਹ ਦੀ।
ਹੈਂ ਤੀਹ ਹਜ਼ਾਰ ਦੀ।
ਹਾਂਜੀ,
ਬਾਕੀ ਕੱਢਦੀ ਆ ਕੋਈ ਕਸਰ ਨਿਕਲਦੀ ਹੈ ਵਿੱਚੋਂ ਦੇ ਦਈਏ ਮਾਨ ਤਾਨ ਕਰ।
ਕੱਢ ਦੋ, ਕੋਈ ਨਹੀਂ, ਜੋ ਕਹੋਗੇ ਉਹ।
ਜਾਣਦੀ ਆ ਕਿੰਨੇ ਦੀ? ਸਤਾਈ ਦੀ ਦੇ ਦਈਏ, ਸਤਾਈ ਦੀ ਦੇ ਦਿਓ।
ਸਤਾਈ ਦੀ ਦੇ ਦਿਓ। ਠੀਕ ਹੈ ਜੀ।
ਅਬੇ ਦੁੱਧ ਆਪਦਾ ਕੋਈ ਵੀ ਸੱਜਣ ਬਾਰਾਂ ਕਿਲੋ ਚੋਲੇ ਇੱਥੇ ਆਣਗੇ ਹਨਾ।
ਬਾਰਾਂ ਕਿਲੋ ਦੋ ਟਾਈਮ ਤਿੰਨ ਟਾਈਮ ਚੋਲੇ, ਬਾਰਾਂ ਕਿਲੋ ਤੋਂ ਸਾਢੇ ਗਿਆਰਾਂ ਨਾ ਹੋਊਗਾ, ਸਵਾ ਬਾਰਾਂ ਹੋਊਗਾ, ਸਾਢੇ ਗਿਆਰਾਂ ਨਾ ਹੋਊਗਾ।
ਠੀਕ ਆ ਜੀ, ਠੀਕ ਆ ਜੀ। ਲਓ ਜੀ, ਸਤਾਈ ਹਜ਼ਾਰ ਦੀ ਇਹ ਜਿਹੜੀ ਅੱਜ ਫਾਈਨਲ ਮਿਲ ਜੂਗੀ ਤੁਹਾਨੂੰ, ਠੀਕ ਆ। ਸੋ ਬੱਚਾ ਨਾਲ ਆ ਪ੍ਰੋਪਰ। ਮੇਰੇ ਭਰਾ ਕਿਸੇ ਨੇ ਥੋੜੇ ਪੈਸੇ ਲਾਉਣੇ ਆ, ਠੀਕ ਆ ਜੀ। ਬਾਰਾਂ ਲੀਟਰ ਦੁੱਧ ਗਿਆਰਾਂ ਤੋਂ ਪਲੱਸ ਹੀ ਹੋਊਗਾ, ਵੈਸੇ ਬਾਰਾਂ ਕਿਲੋ ਦੁੱਧ ਹੋਵੇ ਨਾ ਹੋਵੇ ਤਸੱਲੀ ਕਰ ਲਿਓ। ਤੇ ਫਾਈਨਲ ਜਿਹੜੀ ਤੁਹਾਨੂੰ ਸਤਾਈ ਹਜ਼ਾਰ ਦੀ ਮਿਲ ਜੂਗੀ। ਇਹ ਅੱਜ ਮਾਲ ਸੀਗਾ ਵੀਰ ਦੇ ਕੋਲ, ਠੀਕ ਆ ਜੀ। ਵੈਸੇ ਇੱਕੋ ਇੱਕ ਜਿਹੜਾ ਮਕਸਦ ਸੀਗਾ ਅੱਜ ਵੀਡੀਓ ਬਣਾਉਣ ਦਾ, ਇਹ ਵੱਡੀ ਜਨ ਤੁਹਾਨੂੰ ਜਿਹੜੀ ਮੱਝ ਆਪਾਂ ਦਿਖਾਉਣੀ ਸੀਗੀ ਤੇ ਨਾਲ ਦੀ ਨਾਲ ਵੈੜ ਵੀ ਤੁਹਾਨੂੰ ਦਿਖਾਤੀ ਆ।
ਉਹ ਮੱਝ ਦਾ ਹੀ ਸੀ। ਹਾਂਜੀ,
ਜਿਹੜੇ ਮੇਰੇ ਭਰਾ ਚਲੋ ਥੋੜੇ ਪੈਸੇ ਲਾਉਣਾ ਚਾਹੁੰਦੇ ਆ, ਤੁਸੀਂ ਗੱਲਬਾਤ ਕਰ ਲਿਆ ਜੇ। ਸੋ ਇਹ ਗੱਲਬਾਤ ਦਾ ਨੰਬਰ ਸਕਰੀਨ ਦੇ ਉੱਤੇ ਆਪਾਂ ਚਲਾ ਦਿੱਤੇ ਆ, ਠੀਕ ਆ ਜੀ। ਸੋ ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਸੋ ਬਹੁਤ ਖੂਬਸੂਰਤ ਚੰਗਾ ਪਸ਼ੂ ਧਨ ਆ। ਇੱਕ ਵੀਰ ਰਸਾਲ ਸਿੰਘ ਜੀ ਆਪਣੇ ਕੰਟੈਕਟ ਨੰਬਰ ਜਿਹੜੇ ਕਰ ਦਈਏ ਸਾਂਝੇ।
ਆਪਣਾ ਇਕਿਆਸੀ ਚਾਰ ਸੌ ਸੱਠ ਜ਼ੀਰੋ ਚੌਦਾਂ ਛਿਆਲੀ, ਪਚਾਨਵੇਂ ਨੌ ਸਤਾਈ ਸਤਾਰਾਂ ਦੋ ਬਾਨਵੇਂ।
ਹਾਂਜੀ, ਠੀਕ। ਓਕੇ ਭਾਜੀ ਰਸਾਲ ਸਿੰਘ ਜੀ, ਮਿਹਰਬਾਨੀ ਜੀ, ਧੰਨਵਾਦ ਜੀ।
ਓਕੇ ਜੀ, ਧੰਨਵਾਦ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।